ਹਾਂ। ਦੇਖੋ ਛਾਲਾਂ ਮਾਰਦੀ। ਵੱਡੀ ਸਾਰੀ ਛਾਲ ਮਾਰ, ਵੱਡੀ ਸਾਰੀ। ਹੈਲੋ ਮਿਸਟਰ ਯਾਸ, ਹੋਰ ਕੀ ਹਾਲ ਚਾਲ ਹੈ? ਹੈਂ, ਕਿਵੇਂ ਆ? ਧੂਣ ਬੋਲੜਾ ਸਲਾ ਧੂਣ। ਕੀ ਆ? ਹਾਂ, ਬਹਿ ਜਾ ਉੱਥੇ, ਚੱਲ ਅੰਦਰ। ਹਾਂ, ਇੱਥੇ ਬਹਿ ਜਾ, ਬਹਿ ਜਾ, ਬਹਿ ਜਾ। ਫੇਰ ਨਿਕਲੀ ਬਾਹਰ। ਏਦਾਂ ਨਾ ਕਰ। ਹੂੰ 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 ਹੈਂ, ਕੁਛ ਬੋਲਣਾ ਚਾਹੇਂਗੀ? ਕੋਈ ਦੱਸਣਾ ਚਾਹੇਂਗੀ ਸਾਡੇ ਦਰਸ਼ਕਾਂ ਨੂੰ? ਹਾਂ, ਇਹ ਕੋਲ ਤਾਂ ਆਹੀ ਕੁਛ ਹੈ। ਹੋਰ ਕੀ ਹਾਲ ਚਾਲ ਦੋਸਤੋ, ਦੱਸੋ ਆਪਣੇ। ਅੱਜ ਵਿਹਲੇ ਹੋਏ ਸੀਗੇ ਫੀਡ ਫੂਡ ਪਾ ਕੇ, ਆਏ ਸਾਡੇ ਜਾਨਵਰ। ਹੋਰ ਦੱਸੋ। ਆ ਸਾਡੀ ਫੀਡ ਉਹ ਪਈ ਆ ਮੈਡਮ। ਹੱਕ।
ਹਾਂਜੀ ਦੋਸਤੋ, ਐਨੀਮਲਸ ਨੂੰ ਪਾਣੀ ਪਿਆਉਣੇ, ਪਾਣੀ, ਵਾਟਰ। ਇੱਕ ਸਾਡੀ ਇੱਧਰ ਖੜੀ ਹੈ, ਇੱਥੇ ਤਾਂ ਹੈ ਹੀ ਨਹੀਂ ਬੱਠਲ। ਮੈਂ ਤਾਂ ਬੱਠਲ ਦੇਖਣ ਆਇਆ ਸੀਗਾ। ਹੈਂ, ਕਿਵੇਂ ਆ? ਖਾਧਾ ਕੁਛ ਕਿ ਨਾ? ਫੀਡ ਤਾਂ ਖਾ ਗਈ, ਚੱਲ ਸ਼ੁਕਰ ਹੈ। ਬੱਠਲ ਤਾਂ ਯਾਰ ਇੱਧਰ ਤਾਂ ਹੈ ਨਹੀਂ ਗਾ, ਉੱਧਰ ਹੀ ਹੋਊਗਾ। ਭਾਲਦੇ ਆ ਬੱਠਲ, ਮਿਸ਼ਨ ਬੱਠਲ ਹੈ ਹੀ ਨਹੀਂ ਉੱਧਰ ਤਾਂ, ਬੱਠਲ ਹੈ ਨਹੀਂ। ਹੋ ਪਿਆ ਓਏ, ਹਾਂ ਕੋਲ ਦੀ ਲੰਘ ਕੇ ਵਗ ਗਏ। ਇਹਨਾਂ ਨੂੰ ਧਰ ਕੇ ਦੇਖਦੇ ਆ ਜੇ ਪੀਣਗੀਆਂ ਤਾਂ। ਪੀਣੀਆਂ ਹੋਏ ਲਿਆ ਪਾਇਪ, ਕਹਿੰਦੀਆਂ ਨੇ ਇੱਥੋਂ ਹੀ ਪੈਪ ਛੱਡ ਦੇਈ ਆ। ਵੇਖੋ, ਇੱਥੋਂ ਹੀ ਛੱਡ ਦੇਈ ਆ ਪੈਪ। ਟੂਟੀ ਛੱਡਾ। ਵਲ ਪਿਆ ਪਿਆ। ਮੈਂ ਵੀ ਆਖਿਆ ਪਾਣੀ ਨਹੀਂ ਆਇਆ, ਇਹ ਤਾਂ ਕਿਵੇਂ ਹੋ ਸਕਦਾ? ਤੂੰ ਖੜ ਜਾ ਨੀ, ਹਟ ਇੱਧਰ ਆ ਤੂੰ। ਤੂੰ ਐਵੇਂ ਇਹਦੇ ਵਿੱਚ ਵੜੀ ਜਾਨੀ ਆਂ। ਤੈਨੂੰ ਬਾਅਦ ਚ ਪਿਆਵਾਂਗੇ, ਤੈਨੂੰ ਬਾਅਦ ਚ ਪਿਆਵਾਂਗੇ, ਚੰਗਾ। ਹਾਂ, ਤੂੰ ਹੁਣ ਪੀ ਲੈਣ ਦੇ ਪਹਿਲਾਂ ਵਿਚਾਰੀ ਨੂੰ। ਹਜੇ ਉਹ ਬੈਠੀ ਆ ਪਰੇ। ਇਹ ਛੜਾਂ ਬਹੁਤ ਮਾਰਦੀ ਆ ਦੋਸਤੋ, ਸੜੀ ਵੀ ਆ ਇਹ। ਹਾਂ, ਪੀ ਲੈ। ਆ ਖੁੰਡ ਜਿਹਾ ਵੀ ਲੈ ਕੇ ਜਾਣਾ ਬਾਬੇ ਨੂੰ, ਚਰਾ ਕੇ ਲੈ ਕੇ ਆਉਣਾ ਖੁੰਡ ਨੂੰ। ਕਿਸੇ ਦੀ ਟਰਾਲੀ ਮਿਲੇ, ਚਕਾ ਕੇ ਲਿਆਈਏ। ਆ ਕੱਦੂ ਕੱਦੂ ਹੋਏ ਹੋਏ ਸੀਗੇ, ਚੱਕ ਕੇ ਬਣਾ ਲਿਆ, ਸਾਰਾ ਵਿਹਲਾ ਹੀ ਪਿਆ ਥਾਂ ਜਿਹਾ। ਤੁਹਾਨੂੰ ਦੋਸਤੋ ਮੈਂ ਹਾਲ ਦਿਖਾ ਕੇ ਲਿਆਉਣਾ।
ਪਿਛਲਾ ਹਾਲ ਦਿਖਾ ਕੇ ਲਿਆਉਣਾ ਜਿੱਥੇ ਮੈਂ ਪ੍ਰੈਕਟਿਸ ਕਰਦਾ ਹੁੰਦਾ ਸੀਗਾ, ਪਰ ਅੱਜ ਉਹ ਥਾਂ ਵਿੱਚ ਵਾਹਤਾ ਉਹਨਾਂ ਨੇ ਵਿੱਚ, ਠੀਕ ਹੈ ਨਾ। ਆਪਾਂ ਉੱਥੇ ਪ੍ਰੈਕਟਿਸ ਬਹੁਤ ਕਰਦੇ ਸੀ, ਖੂਬ ਪ੍ਰੈਕਟਿਸ ਕਰਦੇ ਸੀਗੇ। ਆਪਣੀਆਂ ਵੀਡੀਓਆਂ ਤੁਹਾਨੂੰ ਦੇਖਦੇ ਆਹ ਵਾ ਦੋਸਤੋ, ਆਹ ਥਾਂ ਸੀ ਉਹ। ਜੇ ਐਂ ਆਪ ਬਣਾਉਣ ਲੱਗ ਗਏ ਹਨਾ, ਚਲੋ ਅਗਲੇ ਦਾ ਥਾਂ ਸੀ ਇਹ ਤਾਂ, ਇਹ ਤਾਂ ਚੱਲ ਆਪਦਾ ਸੀਗਾ ਇਹਨਾਂ ਦਾ, ਵਾਹਣ ਵਾਲਿਆਂ ਦਾ। ਜੇ ਕਿਤੇ ਆਪਣਾ ਹੁੰਦਾ। ਅੱਜ ਵੀ ਪ੍ਰੈਕਟਿਸ ਚੱਲ ਜਾ ਰਹੀ ਹੈ ਜੀ। ਪਿਛਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਹੀ ਮੈਂ ਪ੍ਰੈਕਟਿਸ ਕਰਨ ਦਾ ਕਰਦਾ ਸੀ ਇੱਥੇ ਦਸੰਬਰ 'ਚ ਹੀ। ਉਹ ਵੇਖੋ ਦੋਸਤੋ, ਸ਼ਿਕਾਰੀ ਚੜ੍ਹਿਆ ਬੈਠਾ, ਪੱਲੀਆਂ ਲਾਈ ਜਾਂਦਾ। ਇਹ ਤੜਕੇ ਚੜਾਉਂਦੇ ਆ ਆਪਣੇ ਵਾਂਗੂ, ਹੁਣ ਲਾਹੁਣ ਦੀ ਵਾਰੀ ਆ ਗਈ। ਇਹ ਵੀ ਵੱਡਾ ਫਾਰਮ ਆ ਦੋਸਤੋ, ਪੰਜਾਹ ਸੱਠ ਗਾਵਾਂ ਮੱਝਾਂ ਇੱਥੇ ਵੀ ਰੱਖੀਆਂ ਹੋਈਆਂ। ਹੂੰ ਵੱਡਾ ਫਾਰਮ ਹੈ ਇਹ। ਆਪਾਂ ਵੀ ਦੋਸਤੋ ਦੇਖਦੇ ਆਂਗੇ, ਵੱਡਾ ਹੀ ਕਰਨਾ, ਹੌਲੀ ਹੌਲੀ ਵਧਾਵਾਂਗੇ। ਚਲ ਠੀਕ। ਅੱਜ ਧੁੱਪ ਘੱਟ ਨਿਕਲੀ ਆ ਦੋਸਤੋ। ਤੁਹਾਨੂੰ ਪਤਾ ਹੁਣ ਦਸੰਬਰ ਆ ਗਿਆ, ਉੱਨੀ ਵੀਹ ਦਸੰਬਰ ਹੋ ਗਿਆ, ਹੁਣ ਤਾਂ ਠੰਡ ਆਊਗੀ, ਧੁੱਪ ਥੋੜ੍ਹੀ ਜਿਹੀ ਘੱਟ ਦੇਖਣ ਨੂੰ ਮਿਲੂਗੀ। ਅਚਾਰ ਵੀ ਪੱਟਤਾ ਅੱਜ ਆਪਾਂ ਟਾਈਮ ਨਾਲ ਹੀ। ਇਹਨੂੰ ਹੁਣ ਚੱਕਦੇ ਆ, ਪਹਿਲਾਂ ਉਹਨੂੰ ਅਚਾਰ ਪਾਵਾਂਗੇ, ਫਿਰ ਚੱਕਾਂਗੇ। ਆ ਦੋਸਤੋ, ਆਪਣੇ ਇੱਧਰ ਕਣਕ 'ਚ ਨਾ ਆਹ ਸੁੰਡੀ ਆ ਗਈ, ਸੁੰਡੀ ਆ ਗਈ ਤੇ ਕਰੇਟਾ ਕਰੇਟਾ ਕਿਹੜੀ ਹੁੰਦੀ ਆ, ਉਹ ਵੀ ਦਵਾਈ ਜਿਹੀ ਛਿੜਕੀ ਸੀਗੀ, ਫੇਰ ਵੀ ਸਾਲੀ ਇਹਦੇ 'ਚ ਆ ਗਈ। ਮਤਲਬ ਗਰੋ ਨਹੀਂ ਕਰ ਰਹੀ। ਪਾਣੀ ਅੱਜ ਲਾਉਣਾ ਸੀਗਾ, ਬਾਰੀ ਬੂਰੀ ਕਹਿੰਦੇ ਕਿ ਚੱਲੀ ਨਹੀਂ ਮੋਟਰ, ਪਤਾ ਨਹੀਂ ਸਾਲਾ। ਜੇ ਇਹਦੇ 'ਚ ਵੀ ਸੁੰਡੀ ਆਉਣ ਲੱਗ ਗਈ ਫੇਰ ਤਾਂ ਹੋਊਗੀਆਂ ਕਮਾਈਆਂ ਹਨਾ। ਲੱਕੜਾਂ ਵੀ ਥੋੜ੍ਹੀਆਂ ਹੀ ਰਹਿ ਗਈਆਂ। ਆਹ ਵਿਊ ਦੇਖੋ ਦੋਸਤੋ, ਇਹਨਾਂ ਦੀ ਤਾਂ ਮੈਨੂੰ ਠੀਕ ਲੱਗਦੀ ਹੈ। ਦੋਸਤੋ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਦੋਸਤੋ। ਆਪਾਂ ਡੇਲੀ ਆਉਣ ਵਾਲੇ ਬੰਦੇ ਆਂ ਦੋਸਤੋ, ਠੀਕ ਹੈ ਨਾ। ਵਿਊ ਵੱਧ ਤੋਂ ਵੱਧ ਦਵਾਇਆ ਕਰੋ ਚੈਨਲ ਨੂੰ। ਚਲੋ ਠੀਕ ਆ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ, ਧੰਨਵਾਦ। ਆਓ ਘਰ ਆਪਣਾ।